ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ, ਮੇਰੇ ਤੋਂ ਪਹਿਲਾਂ ਆਪ ਜੀ ਨੂੰ ਕਥਾ ਦੁਆਰਾ ਨਿਹਾਲ ਕਰ ਰਹੇ ਸੀ ਗਿਆਨੀ ਸ਼ੇਰ ਸਿੰਘ ਜੀ, ਉੱਥੇ ਹੀ ਬਾਬਾ ਸਵਰਨ ਸਿੰਘ ਜੀ, ਬਾਬਾ ਰਵੇਲ ਸਿੰਘ ਜੀ ਤੇ ਲਾਡਵਾ ਤੇ ਨਾਲ ਹੀ ਆਪ ਜੰਗੀਰ ਸਿੰਘ ਕਥਾ ਕਰ ਰਹੇ ਨੇ, ਸਵਰਨਜੀਤ ਸਿੰਘ ਜੀ। ਬਹੁਤ ਵਧੀਆ ਗਿਆਨੀ ਜੀ ਹੋਰਾਂ ਦੇ ਸ਼ਾਗਿਰਦ ਨੇ ਤੇ ਬਹੁਤ ਵਧੀਆ ਆਪ ਜੀ ਨੂੰ ਬਚਨਾਂ ਨਾਲ ਨਿਹਾਲ ਕਰ ਰਹੇ ਸੀ ਕਥਾ ਦੁਆਰਾ, ਜਿੱਥੇ ਆਪ ਜੀ ਨੇ ਇਹ ਉਹ ਮਹਾਨ ਅਸਥਾਨ ਸਮਾਲਕਾ ਛਾਉਣੀ ਜਿਹੜੀ ਹੈ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ, ਜਿਸ ਅਸਥਾਨ ਤੇ ਅੱਜ ਆਪਾਂ ਦਰਸ਼ਨ ਦਿਦਾਰੇ ਕਰ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਗੱਜ ਕੇ ਫਤਿਹ ਗਜਾਉਣਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਅੱਜ ਆਪਾਂ ਮਹਾਨ ਮਹਾਂਪੁਰਖ ਸੱਚਖੰਡ ਵਾਸੀ ਜਥੇਦਾਰ ਬਾਬਾ ਆਤਮਾ ਸਿੰਘ ਜੀ, ਜਿਨ੍ਹਾਂ ਦੇ ਆਪਾਂ ਸਾਲਾਨਾ ਬਰਸੀ ਸਮਾਗਮਾਂ ਤੇ ਦਰਸ਼ਨ ਦਿਦਾਰੇ, ਇਹ ਉਹ ਮਹਾਨ ਮਹਾਂਪੁਰਖ ਬਾਬਾ ਜੀ, ਬਾਬਾ ਆਤਮਾ ਸਿੰਘ ਜੀ ਨਿਹੰਗ ਸਿੰਘ, ਜਿੱਥੇ ਗਿਆਨੀ ਜੀ ਹੋਰਾਂ ਨੇ, ਗਿਆਨੀ ਸ਼ੇਰ ਸਿੰਘ ਜੀ, ਭਾਈ ਸੁਖਜੀਤ ਸਿੰਘ ਜੀ ਕਨ੍ਹਈਆ ਜੀ, ਭਾਈ ਸਵਰਨ ਸਿੰਘ ਜੀ ਜਿਹੜੇ ਕਥਾ ਦੁਆਰਾ ਆਪ ਜੀ ਨੂੰ ਨਿਹਾਲ ਕਰ ਰਹੇ ਸੀ, ਬਾਬਾ ਆਤਮਾ ਸਿੰਘ ਜੀ ਨਿਹੰਗ ਸਿੰਘ ਜੀ ਹੋਰਾਂ ਦੇ ਜੀਵਨ ਤੇ ਆਪ ਜੀ ਨੂੰ ਵਿਸਤਾਰ ਪੂਰਵਕ ਚਾਨਣਾ ਪਾਇਆ ਹੈ। ਜਿੱਥੇ ਆਪਾਂ ਬਾਬਾ ਆਤਮਾ ਸਿੰਘ ਜੀ ਹੋਰਾਂ ਦੇ ਜੀਵਨ ਦੀ ਗੱਲ ਕਰਦੇ ਹਾਂ, ਬਾਬਾ ਆਤਮਾ ਸਿੰਘ ਜੀ ਜਦੋਂ ਆਪਾਂ ਬਚਨ ਸੁਣ ਰਹੇ ਸੀ, ਆਪ ਜੀ ਜਿੱਥੇ ਬਾਬਾ ਸ਼ੇਰ ਸਿੰਘ ਜੀ, ਭਾਈ ਸੁਖਜੀਤ ਸਿੰਘ ਜੀ ਕਨ੍ਹਈਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ, ਜਦੋਂ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਆਪਾਂ ਸਾਰਿਆਂ ਨੂੰ, ਗੁਰਸਿੱਖਾਂ ਨੂੰ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿੱਥੇ ਆਪਾਂ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਤੇ ਉੱਥੇ ਹੀ ਉਹਨਾਂ ਨੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ, ਜਿਨ੍ਹਾਂ ਨੂੰ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ, ਸ੍ਰੀ ਸਾਹਿਬ ਬਖਸ਼ਿਸ਼ ਕੀਤੀ ਤੇ ਹੁਕਮਨਾਮੇ ਬਖਸ਼ਿਸ਼ ਕੀਤੇ, ਤੇ ਨਾਲ ਹੀ ਪੰਜ ਪਿਆਰੇ ਉਹਨਾਂ ਦੀ ਤਾਬਿਆ ਦੇ ਵਿੱਚ ਹੀ, ਪੰਜ ਪਿਆਰਿਆਂ ਦੇ ਜਿਹੜੇ ਮੁਖੀ ਸੀ ਉਹ ਬਾਬਾ ਵਿਨੋਦ ਸਿੰਘ ਜੀ, ਤੇ ਉਹਨਾਂ ਦੀ ਆਗਿਆ ਦੇ ਵਿੱਚ ਹੀ ਉਹਨਾਂ ਦੀ ਤਾਬਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਹੁਕਮ ਕੀਤਾ ਸੀ ਕਿ ਤੁਸੀਂ ਪੰਜਾਬ ਵਿੱਚ ਜਾਣਾ ਹੈ, ਜਿੱਥੇ ਜ਼ਬਰ ਜ਼ੁਲਮ ਦਾ ਟਾਕਰਾ ਕਰਨਾ ਹੈ, ਗਊ ਗਰੀਬ ਦੀ ਰੱਖਿਆ ਕਰਨੀ ਹੈ, ਤੇ ਤੁਸੀਂ ਇਹ ਖਾਲਸੇ ਦੇ ਬਾਬਾ ਵਿਨੋਦ ਸਿੰਘ ਜੀ ਪੰਜ ਪਿਆਰਿਆਂ ਦੀ ਤਾਬਿਆ 'ਚ ਰਹਿਣਾ ਹੈ। ਤੇ ਜਿਨ੍ਹਾਂ ਨੂੰ ਹੁਕਮ ਕੀਤਾ ਸੀ, ਜਿਵੇਂ ਮੈਂ ਵਿਚਰਦਾ ਸੀ ਉਵੇਂ ਵਿਚਰਨਾ ਹੈ। ਤੇ ਨਾਲ ਹੀ ਉਹਨਾਂ ਨੂੰ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਸੀ, ਮਾਤਾ ਗੁਜਰ ਕੌਰ ਜੀ, ਤੇ ਉਹਨਾਂ ਦੇ ਸ਼ਹੀਦੀ ਦੇ ਬਦਲੇ ਲੈਣੇ ਨੇ। ਗਿਆਨੀ ਜੀ ਦੱਸ ਰਹੇ ਸੀ, ਸ਼ਤਾਬਦੀ ਆ ਰਹੀ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 25 ਨਵੰਬਰ ਨੂੰ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਾਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਦੀ ਮਹਾਨ ਕੁਰਬਾਨੀ ਹੈ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣਾ ਸੀਸ ਬਲੀਦਾਨ ਕੀਤਾ ਸੀਸਗੰਜ ਦਿੱਲੀ ਵਿਖੇ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਲੈ ਕੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ, ਜਿਨ੍ਹਾਂ ਨੇ ਪਾਣੀਪਤ, ਸਮਾਣਾ, ਢੰਡੋਰਾ, ਜਿੱਥੇ ਆਪਾਂ ਸ਼ਤਾਬਦੀ ਮਨਾਉਣੀ ਹੈ, ਉੱਥੇ ਗੁਰਦੁਆਰਾ ਥੜਾ ਸਾਹਿਬ ਹੈ ਪਾਤਸ਼ਾਹੀ ਨੌਵੀਂ, ਜਿੱਥੇ ਹੋਰ ਵੀ ਵੱਡੇ ਪੱਧਰ ਤੇ ਆਪਾਂ ਸ਼ਤਾਬਦੀ ਸਾਰੇ ਖਾਲਸੇ ਪੰਥ ਨੇ ਇਕੱਤਰ ਹੋ ਕੇ ਸ੍ਰੀ ਅਨੰਦਪੁਰ ਸਾਹਿਬ, ਤੇ ਹੋਰ ਵੱਖ-ਵੱਖ ਸਥਾਨਾਂ ਤੇ ਆਪਾਂ ਇਹ ਪ੍ਰੋਗਰਾਮ ਮਨਾਉਣੇ ਨੇ, ਉੱਥੇ ਹੀ ਖਾਲਸੇ ਪੰਥ ਬੁੱਢਾ ਦਲ ਕੋਲੇ ਵੀ ਜਿਹੜਾ ਇਤਿਹਾਸਕ ਸਥਾਨ ਹੈ ਗੁਰਦੁਆਰਾ ਥੜਾ ਸਾਹਿਬ, ਉੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਤਾਬਦੀ ਜਿਹੜੇ 350 ਸਾਲਾ ਸ਼ਹੀਦੀ ਸ਼ਤਾਬਦੀ ਪ੍ਰੋਗਰਾਮ ਜਿਹੜੇ ਮਨਾਏ ਜਾਣੇ ਨੇ, ਜਿੱਥੇ ਆਪਾਂ ਅੱਜ ਇਹ ਮਹਾਂਪੁਰਖਾਂ ਨੂੰ ਯਾਦ ਕਰ ਰਹੇ ਹਾਂ, ਜਿੱਥੇ ਖਾਲਸਾ ਪੰਥ ਬੁੱਢਾ ਦਲ ਦੇ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਇਹ ਹੀ ਸਰੂਪ ਜਿਹੜਾ ਆਪਣੇ ਖਾਲਸੇ ਨੂੰ, ਪੰਥ ਨੂੰ ਬਖਸ਼ਿਸ਼ ਕੀਤਾ। ਗੁਰੂ ਸਾਹਿਬ ਦਾ ਜੋ ਸਰੂਪ ਆਪਾਂ ਦਰਸ਼ਨ ਕਰਦੇ ਹਾਂ, ਉਹੀ ਗੁਰੂ ਦੀਆਂ ਲੜਦੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਉਹੀ ਬਾਣੀ ਬਾਣਾ ਪੰਥ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਆਪਨ ਪਉ ਸ੍ਰੀ ਖਾਲਸਾ ਸੌਂਪਾ, ਦਵਤਿਆ ਰੂਪ ਸਤਿਗੁਰੂ ਗ੍ਰੰਥਾ। ਆਪ ਦਾ ਸਰੂਪ ਗੁਰੂ ਸਾਹਿਬ ਨੇ ਜਿਹੜਾ ਉਹ ਜਿਹੜਾ ਖਾਲਸੇ ਪੰਥ ਨੂੰ ਬਖਸ਼ਿਸ਼ ਕੀਤਾ, ਉਹ ਖਾਲਸਾ ਪੰਥ ਜਿਹੜਾ ਬੁੱਢਾ ਦਲ, ਬੁੱਢਾ ਦਲ ਦੇ ਜਥੇਦਾਰਾਂ ਦੇ ਨਾਲ ਇਸ ਸਥਾਨ ਦਾ ਜਿਹੜਾ ਬਹੁਤ ਹੀ ਗੂੜ੍ਹਾ ਸੰਬੰਧ ਹੈ। ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ, ਦੂਸਰੇ ਦੀਵਾਨ ਦਰਬਾਰਾ ਸਿੰਘ ਜੀ, ਤੀਸਰੇ ਨਵਾਬ ਕਪੂਰ ਸਿੰਘ ਜੀ, ਚੌਥੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਤੇ ਪੰਜਵੇਂ ਬਾਬਾ ਨੈਣਾ ਸਿੰਘ ਜੀ, ਛੇਵੇਂ ਅਕਾਲੀ ਫੂਲਾ ਸਿੰਘ ਜੀ ਸ਼ਹੀਦ, ਸੱਤਵੇਂ ਬਾਬਾ ਹਨੂਮਾਨ ਸਿੰਘ ਜੀ, ਅੱਠਵੇਂ ਬਾਬਾ ਪ੍ਰਹਲਾਦ ਸਿੰਘ ਜੀ ਤੇ ਨੌਵੇਂ ਬਾਬਾ ਗਿਆਨ ਸਿੰਘ ਜੀ, ਦਸਵੇਂ ਬਾਬਾ ਤੇਜਾ ਸਿੰਘ ਜੀ, 11ਵੇਂ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਜਿਨ੍ਹਾਂ ਦਾ ਵਾਰ-ਵਾਰ ਜ਼ਿਕਰ ਆ ਰਿਹਾ ਸੀ। ਗਿਆਨੀ ਜੀ ਵੀ ਆਪ ਜੀ ਨਾਲ ਬਚਨ ਸਾਂਝੇ ਕਰ ਰਹੇ ਸੀ। ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜਿਹੜੇ ਮਹਾਨ ਮਹਾਂਪੁਰਖ ਬੁੱਢਾ ਦਲ ਦੇ 11ਵੇਂ ਜਥੇਦਾਰ, ਉਹਨਾਂ ਦੇ ਕੋਲੋਂ ਹੀ ਬਾਬਾ ਆਤਮਾ ਸਿੰਘ ਜੀ ਨਿਹੰਗ ਸਿੰਘ, ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘਾਂ ਦੇ ਨਾਲ ਹੀ ਰਹਿ ਕੇ ਹਮੇਸ਼ਾ ਬੁੱਢਾ ਦਲ ਦੇ ਵਿੱਚ ਵਿਚਰਦੇ ਸੀ। ਬਾਬਾ ਆਤਮਾ ਸਿੰਘ ਜੀ ਤੇ ਬਾਬਾ ਰਣ ਸਿੰਘ ਜੀ ਜਿਹੜੇ ਸ਼ੇਰਗਾ ਗੁਰਦੁਆਰਾ ਸਾਹਿਬ ਪਾਉਂਟਾ ਸਾਹਿਬ ਹੋਏ ਨੇ, ਇਹ ਸਾਰੇ ਬੁੱਢਾ ਦਲ ਦੇ ਵਿੱਚ ਬਹੁਤ ਹੀ ਬ੍ਰਹਮ ਗਿਆਨੀ ਸੀ। ਮੈਂ ਵੀ ਦਰਸ਼ਨ ਕੀਤੇ ਮਹਾਂਪੁਰਖਾਂ ਦੇ। ਬਾਬਾ ਰਣ ਸਿੰਘ ਜੀ ਬਹੁਤ ਹੀ ਹਲਕਾ ਫੁਲਕਾ ਸਰੀਰ, ਮਹਾਂਕਾਲ ਸੀ ਬਰਲੇ ਵਾਲੇ। ਬਾਬਾ ਰਣ ਸਿੰਘ ਜੀ ਤੇ ਬਾਬਾ ਆਤਮਾ ਸਿੰਘ ਜੀ ਬੁੱਢਾ ਦਲ ਦੇ ਵਿੱਚ ਜਿੱਥੇ ਨਿਸ਼ਾਨਚੀ ਸਿੰਘ ਸੀ ਤੇ ਉੱਥੇ ਜਿਹੜਾ ਜਹਾਜ਼ੀਏ ਸਿੰਘ ਵੀ ਸੀ। ਤੇ ਜਹਾਜ਼ ਕਹਿੰਦੇ ਨੇ ਨਿਹੰਗ ਸਿੰਘ ਜਿਹੜੇ ਗੱਡੇ ਨੂੰ, ਉਦੋਂ ਬਲਦਾਂ ਵਾਲੇ ਗੱਡੇ ਹੁੰਦੇ ਸੀ ਤੇ ਬਲਦ ਹੀ ਉਹਨਾਂ ਨੂੰ ਜਿਹੜੇ ਖਿੱਚਦੇ ਸੀ ਬੜੇ ਤਗੜੇ। ਤੇ ਹੁਣ ਵੀ ਜਦੋਂ ਕਿਤੇ ਦਰਸ਼ਨ ਕਰਨੇ ਹੋਣ ਕਦੇ ਬਾਬਾ ਆਤਮਾ ਸਿੰਘ ਜੀ ਜਿਹੜੇ ਗੱਡੇ ਤੇ ਪਾਲਕੀ ਸਾਹਿਬ ਤੇ ਬਾਬਾ ਆਤਮਾ ਸਿੰਘ ਜੀ ਦਾ ਪਹਿਰਾ ਹੁੰਦਾ ਸੀ, ਉਹ ਪਾਲਕੀ ਸਾਹਿਬ ਜਿਹੜੇ ਹੁਣ ਵੀ ਤਖਤ ਸ੍ਰੀ ਦਮਦਮਾ ਸਾਹਿਬ, ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਹੈੱਡਕੁਆਟਰ ਹੈ, ਉਹ ਜਿਹੜਾ ਗੱਡਾ ਪਾਲਕੀ ਸਾਹਿਬ ਹੈ ਜਿਹੜਾ, ਉਹ ਪੁਰਾਤਨ, ਉਹ ਉੱਥੇ ਹੁਣ ਵੀ ਆਪਾਂ ਦਰਸ਼ਨ ਕਰ ਸਕਦੇ ਹਾਂ। ਤੇ ਜਿੱਥੇ ਬਾਬਾ ਆਤਮਾ ਸਿੰਘ ਜੀ ਮਹਾਂਪੁਰਖ ਨਿਹੰਗ ਸਿੰਘ, ਉੱਥੇ ਹੀ ਬਾਬਾ ਰਣ ਸਿੰਘ ਜੀ ਜਿਹੜੇ ਗੁਰਦੁਆਰਾ ਸ਼ੇਰਗੜ੍ਹ ਸਾਹਿਬ, ਪਾਉਂਟਾ ਸਾਹਿਬ ਜਦੋਂ ਆਪਾਂ ਜਾਂਦੇ ਹਾਂ, ਦਰਸ਼ਨ ਕਰਦੇ ਹਾਂ, ਇਹ ਮਹਾਂਪੁਰਖਾਂ ਨੇ ਜਿਹੜਾ ਇਹ ਵੀ ਅਸਥਾਨ ਜਿੱਥੇ ਮਹਾਂਪੁਰਖਾਂ ਨੇ ਆਪਦਾ ਅਖੀਰਲਾ ਸਮਾਂ ਬਤੀਤ ਕੀਤਾ, ਉੱਥੇ ਹੀ ਬਾਬਾ ਆਤਮਾ ਸਿੰਘ ਜੀ ਹੋਰਾਂ ਨੇ ਕਪਾਲ ਮੋਚਨ ਜਿਹੜਾ ਅਸਥਾਨ ਹੈ, ਛਾਉਣੀ ਹੈ ਬੁੱਢਾ ਦਲ ਦੀ, ਗੁਰਦੁਆਰਾ ਤੰਬੂ ਸਾਹਿਬ, ਉਸ ਅਸਥਾਨ ਤੇ ਵੀ ਮਹਾਂਪੁਰਖਾਂ ਨੇ ਸੇਵਾਵਾਂ ਕਰਵਾਈਆਂ। ਜਿੱਥੇ ਪਿਛਲੇ ਦਿਨੀਂ ਗੁਰਦੁਆਰਾ ਜਿਹੜਾ ਕਿਲ੍ਹਾ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਪੁਰਾਤਨ ਛਾਉਣੀ ਹੈ, ਤਕਰੀਬਨ ਮੈਨੂੰ 50 ਸਾਲ ਹੋ ਗਏ ਨੇ ਉੱਥੇ ਦਰਸ਼ਨ ਕਰਦਿਆਂ। ਕਿਸੇ ਵੇਲੇ ਉੱਥੇ ਬਾਬਾ ਭੰਗੜ ਜੀ ਹੁੰਦੇ ਸੀ ਤੇ ਉਹਨਾਂ ਨੇ ਬਹੁਤ ਲੰਮਾ ਸਮਾਂ ਉਸ ਸਥਾਨ ਤੇ ਸੇਵਾ ਕਰਵਾਈ ਤੇ ਹੁਣ ਜਿਹੜਾ ਉਹਦਾ ਨੀਂਹ ਪੱਥਰ ਰੱਖਿਆ ਗਿਆ ਗੁਰਦੁਆਰਾ ਸਾਹਿਬ ਦਾ, ਆਹ ਥੋੜ੍ਹੇ ਹੀ ਦਿਨ ਹੋਏ ਨੇ। ਤੇ ਬਾਬਾ ਸਵਰਨ ਸਿੰਘ ਜੀ ਜਿਨ੍ਹਾਂ ਨੇ ਇਸ ਸਥਾਨ ਦੀ ਸੇਵਾ ਹੁਣ ਸੰਭਾਲ ਕਰ ਰਹੇ ਨੇ, ਬਾਬਾ ਆਤਮਾ ਸਿੰਘ ਜੀ ਤੇ ਉਹਨਾਂ ਤੋਂ ਬਾਅਦ ਬਾਬਾ ਰਾਮ ਸਿੰਘ ਜੀ। ਬਾਬਾ ਰਾਮ ਸਿੰਘ ਜੀ ਵੀ ਇੰਨੇ ਪਿਆਰ ਵਾਲੇ ਸੀ। ਜਦੋਂ ਆਤਮਾ ਸਿੰਘ ਜੀ ਹੋਰਾਂ ਤੋਂ ਬਾਅਦ ਬਾਬਾ ਸੰਤਾ ਸਿੰਘ ਜੀ ਹੋਰਾਂ ਨੇ ਬਾਬਾ ਰਾਮ ਸਿੰਘ ਜੀ ਨੂੰ ਜਿਹੜਾ ਇਸ ਸਥਾਨ ਦੀ ਜ਼ਿੰਮੇਵਾਰੀ ਸੌਂਪੀ। ਤੇ ਬਾਬਾ ਜੀ ਜਦੋਂ ਬਾਬਾ ਸੰਤਾ ਸਿੰਘ ਜੀ, ਮੈਂ ਬਚਪਨ ਦੇ ਵਿੱਚ ਸਾਲ 'ਚ ਦੋ, ਤਿੰਨ, ਚਾਰ ਵਾਰੀ ਇਸ ਸਥਾਨ ਤੇ ਆਉਂਦੇ ਹੁੰਦੇ ਸੀ, ਪੁਰਾਣੇ ਬਜ਼ੁਰਗ ਉਹਨਾਂ ਨੂੰ ਪਤਾ ਹੋਣਾ। ਤੇ ਜਦੋਂ ਬਾਬਾ ਜੀ ਦਾ ਪਤਾ ਲੱਗ ਜਾਣਾ ਤੇ ਬਾਬਾ ਰਾਮ ਸਿੰਘ ਜੀ ਜਿਹੜੇ ਆ ਗੇਟ ਤੋਂ ਅੱਗੇ ਤੱਕ ਜਿਹੜਾ ਬੱਸ ਦੇ, ਬਾਬਾ ਜੀ ਦੀ ਪਹਿਲਾਂ ਗੱਡੀ ਹੁੰਦੀ ਸੀ, ਅੰਬਾਲਾ 'ਚ ਆਉਂਦੇ, ਉਦੋਂ ਚਾਰ ਪੰਜ ਸਿੰਘ ਹੁੰਦੇ ਸੀ। ਤੇ ਜਦੋਂ ਬੱਸ ਬਾਬਾ ਜੀ ਨੇ ਬਣਾਈ ਤੇ ਬੱਸ ਦੇ ਵਿੱਚ ਬਾਬਾ ਸੰਤਾ ਸਿੰਘ ਜੀ ਨੇ ਆਉਣਾ ਤੇ ਬਾਬਾ ਰਾਮ ਸਿੰਘ ਜੀ ਹੋਰਾਂ ਨੂੰ ਇੰਨਾ ਚਾਅ ਹੁੰਦਾ ਸੀ, ਬੱਸ ਦੇ ਅੱਗੇ ਅੱਗੇ ਜਿਵੇਂ ਨੱਚਦੇ ਹੀ ਆਉਣਾ ਉਹਨਾਂ ਨੇ। ਤੇ ਨਿਹੰਗ ਸਿੰਘ ਵੀ ਉਦੋਂ ਖੁੱਲ੍ਹਾ ਸੁਭਾਅ ਹੁੰਦਾ ਸੀ, ਜਦੋਂ ਤੁਰਨ ਲੱਗਣਾ ਤੇ ਇੱਥੇ ਗੁਰੂ ਸਾਹਿਬ ਦੀ ਪਹਿਲਾਂ ਤੋਂ ਹੀ ਅਪਾਰ ਕਿਰਪਾ ਹੈ। ਰਾਜ ਸਾਜ ਜਿਹੜਾ ਰਸਤਾਂ ਬਸਤਾਂ ਬੱਸ ਦੇ ਵਿੱਚ ਤੇ ਉਹ ਕਦੇ ਬਾਬਾ ਜੀ ਦੇ ਖੁੱਲ੍ਹਾ ਹੀ ਹੁੰਦਾ ਸੀ ਕੰਮ। ਤੇ ਇੱਥੇ ਥੱਲੇ ਹੀ ਇਹਦੇ ਵੱਡਾ ਸਟੋਰ ਹੁੰਦਾ ਸੀ, ਇੱਥੋਂ ਜਿੰਨਾ ਮਰਜ਼ੀ ਉਹਨਾਂ ਨੇ ਕਹਿਣਾ ਵੀ ਲੱਦੋ ਬਾਬਾ ਜੀ। ਤੇ ਇੰਨੀ ਉਹਨਾਂ ਤੇ ਕਿਰਪਾ ਸੀ। ਉਹਨਾਂ ਤੋਂ ਬਾਅਦ ਬਾਬਾ ਰਤਨ ਸਿੰਘ ਜੀ ਮਹਾਂਪੁਰਖ, ਜਿਹੜੇ ਬਹੁਤ ਹੀ ਚੜ੍ਹਦੀ ਕਲਾ ਵਾਲੇ ਮਹਾਂਪੁਰਖ, ਉਹਨਾਂ ਨੇ ਵੀ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ, ਬਹੁਤ ਇੱਥੇ ਵੱਡੇ ਕਾਰਜ ਕੀਤੇ। ਤੇ ਜਦੋਂ ਬਾਬਾ ਰਤਨ ਸਿੰਘ ਜੀ ਜਿਹੜੇ ਚੜ੍ਹਾਈ ਕਰ ਗਏ, ਤੇ ਬਾਬਾ ਰਤਨ ਸਿੰਘ ਜੀ ਕਿੰਨੇ ਉਹ ਮਹਾਨ ਸੀ ਮਹਾਂਪੁਰਖ, ਜਦੋਂ ਢਿੱਲੇ ਸੀ, ਮੇਰਾ ਉਹਨਾਂ ਦੇ ਨਾਲ ਬਚਨ ਵੀ ਹੋਇਆ, ਬਚਨ ਬਿਲਾਸ, ਕਿ ਬਾਬਾ ਜੀ, ਕਿਉਂ ਗ੍ਰਹਿਸਤੀ ਸੀ ਬਾਬਾ ਜੀ, ਤੇ ਆਪਾਂ ਇਸ ਅਸਥਾਨ ਦੀ ਜ਼ਿੰਮੇਵਾਰੀ, ਅਕਸਰ ਗੱਲਬਾਤ ਕਦੇ-ਕਦੇ ਕਰਦੇ ਹੁੰਦੇ ਸੀ, ਜਿਹੜੇ ਇਸ ਅਸਥਾਨ ਤੇ ਜਾਂ ਬੁੱਢਾ ਦਲ ਬਾਰੇ ਵੀ ਜਦੋਂ ਵੀ ਕਿਤੇ ਮੇਲ ਮਿਲਾਪ ਹੋਣਾ ਤੇ ਉਹਨਾਂ ਨੇ ਜ਼ਰੂਰ ਬਚਨ ਸਾਂਝੇ ਕਰਨੇ। ਤੇ ਉਹਨਾਂ ਨੇ ਸਪਸ਼ਟ ਕਿਹਾ ਸੀ ਕਿ ਬਾਬਾ ਜੀ, ਜਿਹੜਾ ਇੱਥੇ ਇਸ ਸਥਾਨ ਤੇ ਸੇਵਾ ਕਰ ਰਿਹਾ, ਆਪਾਂ ਉਹਨੂੰ ਹੀ ਜਿਹੜੀ ਹੈ ਇਸ ਸਥਾਨ ਦੀ ਜ਼ਿੰਮੇਵਾਰੀ ਦੇਣੀ ਹੈ। ਜਿਸ ਕੈ ਮਸਤਕ ਭਾਗ ਸੇ ਸੇਵਾ ਲਾਇਆ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਸੋ ਉਹਦੇ ਵਿੱਚ ਜਿਹੜੇ ਨਿੱਤਰ ਕੇ ਆਏ, ਉਹ ਬਾਬਾ ਸਵਰਨ ਸਿੰਘ ਜੀ। ਸ਼ਾਇਦ ਗਿਆਨੀ ਜੀ ਉਦੋਂ ਇੱਥੇ ਬਾਹਰ ਵਿਦੇਸ਼ ਦੇ ਵਿੱਚ ਸੀ, ਤੇ ਸਾਰੀਆਂ ਸੰਗਤਾਂ ਦੇ ਜਿਹੜੇ ਹੈ ਉਹ ਗੁਰਮਤੇ ਦੇ ਨਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਬਾਬਾ ਸਵਰਨ ਸਿੰਘ ਜੀ ਹੋਰਾਂ ਨੂੰ ਜਿਹੜੀ ਦਸਤਾਰ ਸੌਂਪੀ ਇਸ ਸਥਾਨ ਦੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਵੇਂ ਬਾਬਾ ਸਾਹਿਬ ਸਿੰਘ ਜੀ, ਉਹਨਾਂ ਤੋਂ ਜਿਹੜਾ ਖੰਡੇ ਬਾਟੇ ਦੀ ਪੌਲ ਬਾਬਾ ਆਤਮਾ ਸਿੰਘ ਜੀ ਨੇ ਲਈ, ਉਹਨਾਂ ਤੋਂ ਬਾਅਦ ਬਾਬਾ ਚੇਤ ਸਿੰਘ ਜੀ, ਉਹ ਇਸ ਇਲਾਕੇ ਦੇ ਵਿੱਚ ਪਾਉਂਟਾ ਸਾਹਿਬ, ਇਹ ਜਿਹੜਾ ਇੱਧਰ ਕਾਫੀ ਵੱਡੇ ਕਈ ਅਸਥਾਨ ਨੇ। ਮੈਂ ਵੀ ਬਹੁਤ ਇਸ ਇਲਾਕੇ ਦੇ ਵਿੱਚ ਬਾਬਾ ਸੰਤਾ ਸਿੰਘ ਜੀ ਹੋਰੀਂ ਜਦੋਂ ਦਲ ਲੈ ਕੇ ਆਉਂਦੇ ਸੀ, ਵਿਚਰਦਾ ਰਿਹਾ। ਤੇ ਬਾਬਾ ਚੇਤ ਸਿੰਘ ਜੀ ਵੀ ਬਹੁਤ ਜ਼ਿਆਦਾ ਇਸ ਇਲਾਕੇ ਦੇ ਵਿੱਚ ਵਿਚਰਦੇ ਸੀ। ਬਹੁਤ ਬੁੱਢਾ ਦਲ ਦੀ ਹਮੇਸ਼ਾ ਪਹਿਲਾਂ ਤੋਂ ਲੈ ਕੇ ਸਿੱਖੀ ਸੇਵਕੀ ਜਿਹੜੀ ਹੈ ਉਹ ਕਾਇਮ ਹੈ। ਤੇ ਹੁਣ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੇ ਓਟ ਆਸਰਾ, ਤੇ ਉੱਥੇ ਸਾਰੇ ਹੀ ਜਿਹੜੇ ਹੈ ਖਾਲਸਾ ਪੰਥ ਬੁੱਢਾ ਦਲ ਨੂੰ ਬਹੁਤ ਹੀ ਸਤਿਕਾਰ ਦਿੰਦੇ ਨੇ। ਬੁੱਢਾ ਦਲ ਦੇ 12ਵੇਂ ਜਥੇਦਾਰ ਬਾਬਾ ਚੇਤ ਸਿੰਘ ਜੀ, 13ਵੇਂ ਬਾਬਾ ਸੰਤਾ ਸਿੰਘ ਜੀ, 14ਵੀਂ ਜਗ੍ਹਾ ਤੇ ਦਾਸ ਆਪ ਜੀ ਦੇ ਦਰਸ਼ਨ ਕਰ ਰਿਹਾ। ਮੈਂ ਬੇਨਤੀ ਕਰਦਾ, ਆਪ ਜੀ ਦਾ ਇਸ ਸਥਾਨ ਤੇ ਆਇਆ ਤਾਂ ਹੀ ਸਫਲ ਹੈ, ਜੇ ਆਪਾਂ ਮਹਾਂਪੁਰਖਾਂ ਦੇ ਜੇ ਬਚਨ ਨੇ ਉਹ ਪੱਲੇ ਬੰਨ੍ਹੀਏ। ਤੇ ਜਿਨ੍ਹਾਂ ਗੁਰਸਿੱਖਾਂ ਨੇ, ਮੈਂ ਬੇਨਤੀ ਕਰਦਾ, ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕਣ, ਬਾਣੀ ਬਾਣੇ ਦੇ ਧਾਰਨੀ ਹੋਵੋ, ਚੜ੍ਹਦੀ ਕਲਾ 'ਚ ਹੋਵੋ। ਜਦੋਂ ਆਪ ਜੀ ਨੂੰ ਯਾਤਰਾ ਵਾਸਤੇ ਮਹਾਂਪੁਰਖ ਲਿਜਾਂਦੇ ਨੇ, ਹਰ ਸਾਲ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਤੇ ਬਾਬਾ ਰਤਨ ਸਿੰਘ ਜੀ ਵੀ ਜਿਵੇਂ ਰਸਤਾਂ ਬਸਤਾਂ ਜੋੜ ਮੇਲੇ ਤੇ ਬੁੱਢਾ ਦਲ ਦੇ ਵਿੱਚ ਵੀ, ਹੋਰ ਵੀ ਮਹਾਂਪੁਰਖਾਂ ਦੇ ਅਸਥਾਨਾਂ ਤੇ ਉਹ ਰਸਤਾਂ ਬਸਤਾਂ ਹਾਜ਼ਰ ਕਰਦੇ ਤੇ ਉਵੇਂ ਹੀ ਬਾਬਾ ਸਵਰਨ ਸਿੰਘ ਜੀ ਵੀ ਹੁਣ ਵੀ ਰਸਤਾਂ ਬਸਤਾਂ ਲੈ ਕੇ ਫਤਿਹਗੜ੍ਹ ਸਾਹਿਬ ਆਉਂਦੇ ਨੇ, ਸਾਰੇ ਅਸਥਾਨਾਂ ਤੇ ਦਰਸ਼ਨ ਦਿਦਾਰੇ ਕਰਾਉਂਦੇ ਨੇ। ਇਹ ਬਹੁਤ ਵੱਡੇ ਕਾਰਜ ਨੇ। ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਸਵਰਨ ਸਿੰਘ ਜੀ ਉਸੇ ਤਰ੍ਹਾਂ ਸੇਵਾਵਾਂ ਨਿਭਾਉਂਦੇ ਰਹਿਣ ਤੇ ਖਾਲਸਾ ਪੰਥ ਦੇ ਵਿੱਚ ਗੁਰੂ ਸਾਹਿਬ ਇਕੱਤਰਤਾਈਆਂ ਬਖਸ਼ਣ। ਜਿਵੇਂ ਬਾਬਾ ਸਵਰਨ ਸਿੰਘ ਜੀ ਬੁੱਢਾ ਦਲ ਵੱਲੋਂ ਇਸ ਅਸਥਾਨ ਤੇ ਸੌਂਪੀ ਹੋਈ ਜ਼ਿੰਮੇਵਾਰੀ ਨਿਭਾ ਰਹੇ ਨੇ, ਉਸੇ ਤਰ੍ਹਾਂ ਗਿਆਨੀ ਸ਼ੇਰ ਸਿੰਘ ਜੀ ਜਿਹੜੇ ਹੈ, ਗੁਰਦੁਆਰਾ ਬਾਬਾ ਮਿੱਤ ਸਿੰਘ ਜੀ ਜਿਹੜਾ ਸ਼ਹੀਦਾਂ ਦਾ, ਨਿਹੰਗ ਸਿੰਘਾਂ ਦਾ ਸਥਾਨ ਹੈ, ਬੁੱਢਾ ਦਲ ਦੀ ਛਾਉਣੀ ਹੈ, ਉਸ ਸਥਾਨ ਤੇ ਉਦੋਂ ਬਾਬਾ ਸ਼ੇਰ ਸਿੰਘ ਜੀ ਜਿਹੜੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਦੋਂ ਜਿਹੜੀ ਇਕੱਠੀ ਸੀ, ਜਿਵੇਂ ਪਹਿਲਾਂ ਪੰਜਾਬ ਤੇ ਹਰਿਆਣਾ ਇਕੱਠਾ ਸੀ, ਜਿਹੜਾ ਹਿਮਾਚਲ ਵੀ ਪੰਜਾਬ ਹੀ ਹੁੰਦਾ ਸੀ ਤੇ ਪੰਜਾਬ ਦਾ ਅੱਧਾ ਹਿੱਸਾ ਜਿਹੜਾ ਪਾਕਿਸਤਾਨ ਦੇ ਵਿੱਚ ਰਹਿ ਗਿਆ। ਕਦੇ ਬੁੱਢਾ ਦਲ ਜਿਹੜਾ ਨਨਕਾਣਾ ਸਾਹਿਬ ਵੀ ਬਹੁਤ ਸਾਰੀਆਂ ਪਾਕਿਸਤਾਨ ਦੇ ਵਿੱਚ ਵੀ ਛਾਉਣੀਆਂ ਰਹਿ ਗਈਆਂ। ਉਸੇ ਤਰ੍ਹਾਂ ਜਿਵੇਂ ਬਾਬਾ ਗਿਆਨੀ ਸ਼ੇਰ ਸਿੰਘ ਜੀ, ਇਹਨਾਂ ਦੇ ਸਤਿਕਾਰਯੋਗ ਜਿਹੜੇ ਪਿਤਾ ਜੀ ਬਾਬਾ ਚੰਨਣ ਸਿੰਘ ਜੀ ਮਹਾਂਕਾਲ ਫਰਲੇ ਵਾਲੇ ਸੀ ਤੇ ਇਹਨਾਂ ਦੇ ਅੱਗੇ ਭੁਝੰਗੀ ਵੀ ਸਾਰੇ ਤਿਆਰ ਬਰ ਤਿਆਰ ਨਿਹੰਗ ਸਿੰਘ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਇਹਨਾਂ ਨੂੰ ਵੀ ਜਿਹੜਾ ਇਹਨਾਂ ਦੇ, ਮੈਂ ਇਹਨਾਂ ਨੂੰ ਬੇਨਤੀ ਕਰਨੀ ਕਿ ਬਾਬਾ ਜੀ ਤੁਸੀਂ ਖੁੱਲ੍ਹ ਕੇ ਇੱਧਰ ਨਹੀਂ ਬੋਲਿਆ ਜਾਂਦਾ, ਤੁਸੀਂ ਇਹ ਛੱਡ ਕੇ ਤੇ ਵਧੀਆ ਤਰੀਕੇ ਨਾਲ ਆਓ, ਪ੍ਰਚਾਰ ਕਰੋ ਖਾਲਸੇ ਪੰਥ ਦਾ, ਨਿਹੰਗ ਸਿੰਘ ਫੌਜਾਂ ਦਾ। ਚਲੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛੱਡਿਆ ਤੇ ਬਾਹਰਲੀਆਂ ਕੰਟਰੀਆਂ 'ਚ ਬਹੁਤ ਸਿੱਖੀ ਦਾ ਪ੍ਰਚਾਰ ਜਿੱਥੇ ਕਰ ਰਹੇ ਨੇ ਤੇ ਉੱਥੇ ਹੀ ਬੁੱਢਾ ਦਲ ਦਾ ਜਿਹੜਾ ਸਥਾਨ ਹੈ, ਇਹਨਾਂ ਨੇ ਕਿਹਾ ਕਿ ਬਾਬਾ ਜੀ ਮੇਰੇ ਭੁਝੰਗੀ ਨੂੰ ਜਿਹੜਾ ਅੰਮ੍ਰਿਤਪਾਲ ਸਿੰਘ, ਉਹਨੂੰ ਆਪ ਜੀ ਉਦੋਂ ਇਹ ਪਹਿਰੇ ਸੀ ਦੂਜੇ ਪਾਸੇ ਤੇ ਉਹਨੂੰ ਚਿੱਠੀ ਲਿਖ ਕੇ ਦਿੱਤੀ ਤੇ ਹੁਣ ਬਾਬਾ ਗਿਆਨੀ ਸ਼ੇਰ ਸਿੰਘ ਜੀ ਉੱਥੇ ਸੇਵਾ ਨਿਭਾ ਰਹੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਜਿਹੜਾ ਖਾਲਸੇ ਪੰਥ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ੀ ਰੱਖਣ ਤੇ ਬਾਬਾ ਸਵਰਨ ਸਿੰਘ ਜੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਸੇਵਾ ਕਰਨ। ਸੋ ਇੱਥੇ ਆਇਆਂ ਦਾ ਆਪਣਾ ਤਾਂ ਹੀ ਸਫਲ ਹੈ, ਉਹ ਮਹਾਂਪੁਰਖਾਂ ਦੇ ਬ੍ਰਹਮ ਗਿਆਨੀ ਬਾਬਾ ਆਤਮਾ ਸਿੰਘ ਜੀ ਨਿਹੰਗ ਸਿੰਘ, ਉਹਨਾਂ ਦੇ ਆਪਾਂ ਪਾਏ ਪੂਰਨਿਆਂ ਤੇ ਚੱਲੀਏ। ਜਿਵੇਂ ਉਹਨਾਂ ਨੇ ਹਮੇਸ਼ਾ ਖਾਲਸੇ ਪੰਥ ਬੁੱਢਾ ਦਲ ਦਾ ਸਤਿਕਾਰ ਕੀਤਾ। ਬੁੱਢਾ ਦਲ ਉਹ ਹੈ ਜਿਹਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ। ਬੁੱਢਾ ਦਲ ਦਾ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ ਤੇ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ। ਸਾਰੇ ਅਸਥਾਨਾਂ ਦਾ ਪ੍ਰਬੰਧ ਵੀ ਬੁੱਢਾ ਦਲ ਕੋਲ ਹੀ ਹੁੰਦਾ ਸੀ, ਸਾਰੇ ਤਖਤਾਂ ਦਾ ਪ੍ਰਬੰਧ ਵੀ ਬੁੱਢਾ ਦਲ ਕੋਲ ਹੁੰਦਾ ਸੀ। ਬੁੱਢਾ ਦਲ ਪਹਿਲਾਂ ਮੁਗਲਾਂ ਨਾਲ, ਫਿਰ ਅੰਗਰੇਜ਼ਾਂ ਨਾਲ ਯੁੱਧ ਲੜਦਾ ਹੋਇਆ ਜੰਗਲਾਂ 'ਚ ਤੇ ਜਦੋਂ ਪਿੱਛੋਂ ਮਹੰਤ ਜਿਹੜੇ ਉਹ ਕਾਬਜ਼ ਹੋ ਗਏ ਕੋਈ ਸਮਾਂ, ਫਿਰ ਅੰਗਰੇਜ਼ਾਂ ਨੇ ਜਾਂਦੇ ਹੋਏ ਇਹੋ ਜਿਹਾ ਬੀਜ ਜਿਹੜਾ ਬੀਜਿਆ ਤੇ ਜਿਹੜਾ ਇਹ ਗੁਰਦੁਆਰਾ ਜਿਹੜਾ ਐਕਟ ਹੈ 1920 ਦੇ ਵਿੱਚ ਹੋਂਦ ਚ ਆਇਆ, 1925 ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਸਿੰਘ ਸਾਹਿਬ ਜਿਹੜੇ ਲਾਏ ਜਾਂਦੇ ਨੇ। ਪਰ ਜਿਹੜੀ ਹੈ ਸਮੁੱਚੇ ਖਾਲਸੇ ਪੰਥ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਗੁਰਮਤੇ ਨਾਲ ਹੀ ਲਾਏ ਜਾਂਦੇ ਨੇ ਜਥੇਦਾਰ ਜਿਹੜੇ ਹੁੰਦੇ ਨੇ। ਸੋ ਮਰਿਆਦਾ ਦੇ ਵਿੱਚ ਰਹਿ ਕੇ ਸਾਰੇ ਕਾਰਜ ਕੀਤੇ ਜਾਣ, ਉਹਦੇ ਵਿੱਚ ਹੀ ਭਲਾਈ ਹੈ। ਤੇ ਖਾਲਸਾ ਪੰਥ ਜਿਹੜਾ ਗੁਰੂ ਦੀਆਂ ਲਾਡਲੀਆਂ ਫੌਜਾਂ, ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਜਿਹੜਾ ਹਮੇਸ਼ਾ ਚੱਕਰ ਵੈ ਗਾਤ ਧੁਰ ਪਾਇਓ ਧਰਮ ਰਾਜ ਭੁੰਚਤ ਗਿਰਵਰ ਕੋ, ਉਦੈ ਅਸਤ ਸਮੁੰਦਰੰ ਪਰਯੰਤੰ ਅਵਚਲ ਰਾਜ ਮਿਲਿਓ ਸੁਰਪੁਰ ਕੋ। ਗੁਰੂ ਸਾਹਿਬ ਕਿਰਪਾ ਕਰਨ। ਤੁਸੀਂ ਸਾਰੇ ਜਿੰਨੇ ਵੀ ਇੱਥੇ ਆਏ ਹੋ, ਸਾਰੇ ਬੁੱਢਾ ਦਲ ਦੇ ਜਿਹੜੇ ਪੁਰਾਤਨ ਤੁਸੀਂ ਉਹ ਜਿਹੜੇ ਵਿਰਸੇ ਦੇ ਨਾਲ ਜੁੜੇ ਹੋਏ ਹੋ, ਉਹ ਮਹਾਂਪੁਰਖਾਂ ਨੂੰ ਆ ਕੇ ਨਮਸਕਾਰ ਉਹਨਾਂ ਦੇ ਅਸਥਾਨਾਂ ਤੇ ਕਰਦੇ ਹੋ ਤੇ ਆਪ ਜੀ ਇਸੇ ਤਰ੍ਹਾਂ ਜਿਹੜਾ ਇਸ ਅਸਥਾਨ ਦੇ ਨਾਲ ਜੁੜੇ ਰਹੋ। ਗੁਰੂ ਸਾਹਿਬ ਕਿਰਪਾ ਕਰਨ। ਫੇਰ ਬੇਨਤੀ ਹੈ, ਜਿਨ੍ਹਾਂ ਸਾਡੇ ਬੱਚਿਆਂ ਨੇ, ਮਾਵਾਂ, ਭੈਣਾਂ, ਬਜ਼ੁਰਗਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਨਾਲ ਹੀ ਬੇਨਤੀ ਹੈ, ਜਿਹੜੇ ਸਾਡੇ ਨੌਜਵਾਨ ਬੱਚੇ ਅੱਜ ਕੱਲ੍ਹ ਜਿਹੜਾ ਨਸ਼ਿਆਂ ਦਾ ਵੀ ਬਹੁਤ ਹੜ੍ਹ ਆਇਆ ਹੋਇਆ, ਸੋ ਨਸ਼ਿਆਂ ਤੋਂ ਬਚੋ, ਆਪਦੇ ਮਾਤਾ ਪਿਤਾ ਦੇ ਆਗਿਆਕਾਰੀ ਹੋਵੋ। ਗੁਰੂ ਸਾਹਿਬ ਕਿਰਪਾ ਕਰਨ ਤੇ ਇਸੇ ਤਰ੍ਹਾਂ ਖਾਲਸੇ ਪੰਥ ਦੇ ਆਪਣਾ ਮਿਹਰ ਭਰਿਆ ਹੱਥ ਬਖਸ਼ੀ ਰੱਖਣ ਤੇ ਨਾਲ ਹੀ ਆਪਾਂ ਸਾਰਿਆਂ ਨੂੰ ਖਾਲਸੇ ਪੰਥ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ਣ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਇਆ ਕੇ ਅਰਦਾਸ ਹਮਾਰੀ।